Hello, my name is Rajwinder. ਮੈਂ ਇੱਕ ਆਡੀਓ ਬੁੱਕ ਸੁਣ ਰਿਹਾ ਸੀਗਾ ਅਤੇ ਉਹਦੇ ਵਿੱਚ ਇੱਕ ਸਵਾਲ ਸੀਗਾ, ਕੁਐਸਚਨ ਸੀਗਾ, and that is, ask yourself who you are, means who I am. Genuinely I ask question for myself ਕਿ who I am, ਮੈਂ ਕੌਣ ਹਾਂ ਯਾਰ, ਮਤਲਬ ਵੀ ਮੈਂ ਰਵੀ ਜਾਂ ਰਾਜਵਿੰਦਰ ਜਾਂ ਮੇਰੀ ਮੰਮੀ ਦੇ ਪੁੱਤਰ, ਮਤਲਬ ਜਾਂ ਰਿਸ਼ਤੇਦਾਰ ਜੋ ਮੈਨੂੰ ਕਹਿੰਦੇ ਆ ਵੀ ਤੂੰ ਇਹ ਆ, ਕੀ ਮਤਲਬ ਕੀ ਆ ਮੈਂ? I don't seriously, I am confused for asking this question, who I am. And absolutely I was observing, I'm observing myself and no answer. I have no answer. Yes, I have not, but ਮੈਂ ਆਨਸਰ ਲੱਭਣ ਦੀ ਕੋਸ਼ਿਸ਼ ਕਰਾਂਗਾ ਜ਼ਰੂਰ, ਕਿਉਂਕਿ ਇਸ ਦਾ ਆਨਸਰ ਮੈਨੂੰ ਜ਼ਰੂਰ ਚਾਹੀਦਾ, ਕਿਉਂਕਿ ਇਹ ਮੇਰੇ ਲਈ ਜ਼ਰੂਰੀ ਆ। ਮੈਂ ਕੌਣ ਹਾਂ? ਕਿ ਮੈਂ ਇੱਕ ਸਿਰਫ ਨਾਮ ਤਾਈਂ ਲਿਮਟਿਡ ਹਾਂ ਕਿ ਯਾਰ ਮੇਰਾ ਨਾਮ ਇਹ ਹੈ, ਮੇਰੀ ਉਮਰ ਇੰਨੀ ਹੈ, ਮੈਂ, but who I am, ask yourself. ਠੀਕ ਹੈ, ਤੁਸੀਂ ਆਪਣੇ ਆਪ ਨੂੰ ਪੁੱਛੋ ਕਿ ਮੈਂ ਕੌਣ ਹਾਂ। ਮੈਂ ਪੁੱਛਿਆ ਹੈ, ਬਟ ਮੈਨੂੰ ਆਨਸਰ ਜ਼ਰੂਰ ਮਿਲੂਗਾ ਇਸਦਾ। ਹਾਲਾਂਕਿ ਮੈਂ ਕੋਸ਼ਿਸ਼ ਕਰੂੰਗਾ, ਮੈਂ ਲੱਭੂੰਗਾ ਮੇਰੇ ਘਰ ਦੇ ਮੇਰੇ ਤੋਂ ਕੀ ਐਕਸਪੈਕਟ ਕਰਦੇ ਆ ਕਿ ਮੈਂ ਉਹ ਬਣਨਾ। ਮਤਲਬ ਵੀ ਜੇ ਤੁਹਾਨੂੰ ਨਹੀਂ ਪਤਾ ਵੀ ਤੁਸੀਂ ਕੌਣ ਆ, ਇਹਦਾ ਮਤਲਬ ਇਹ ਆ ਵੀ ਜੋ ਤੁਹਾਨੂੰ ਲੋਕ ਸਮਝਦੇ ਪਏ ਆ ਤੁਸੀਂ ਉਹੀ ਆ, ਤੁਸੀਂ ਆਪਣਾ ਕੁਛ ਨਹੀਂ ਕਰਦੇ ਪਏ। I don't know ਯਾਰ, ਮੈਨੂੰ ਨਹੀਂ ਪਤਾ। ਮੈਂ ਜਸਟ ਇਹ ਇੱਕ ਬੁੱਕ ਦੇ ਆਡੀਓ ਬੁੱਕ ਦੇ ਵਿੱਚ ਸੁਣ ਰਿਹਾ ਸੀ ਕਿ ਆਪਦੇ ਆਪ ਨੂੰ ਕੁਐਸਚਨ ਕਰੋ ਕਿ ਤੁਸੀਂ ਕੌਣ ਹੋ। ਤਾਂ ਕੁਐਸਚਨ ਮੈਂ ਕੀਤਾ ਆਪਦੇ ਆਪ ਨੂੰ ਕਿ ਮੈਂ ਕੌਣ ਹਾਂ, ਤੇ ਇਹਦਾ ਜਵਾਬ ਇਹਦਾ ਮੈਂ ਤੁਹਾਨੂੰ ਜ਼ਰੂਰ ਸ਼ੇਅਰ ਕਰੂੰਗਾ ਜਦੋਂ ਮੈਨੂੰ ਮਿਲੂਗਾ, because this is important for me especially, and I don't have any problem, issue or for sharing anybody. I want to share definitely if I receive the answer. Okay, have a nice day. Keep enjoy your life and asking yourself first, who are you? Okay, and ਇੱਕ ਮੈਂ ਹੋਰ ਵੀ ਬੁੱਕ ਦੇ ਵਿੱਚ ਪੜ੍ਹਿਆ ਸੀਗਾ, ਇਸ ਤੋਂ ਮੈਨੂੰ ਯਾਦ ਆਇਆ ਕਿ ਉਹ ਸੀਗਾ, ਕਿਹੜੀ ਬੁੱਕ 'ਚ ਪੜ੍ਹਿਆ ਸੀ ਮੈਨੂੰ ਯਾਦ ਨਹੀਂ ਆਉਂਦਾ ਪਿਆ ਹੁਣ। ਉਹ ਆਡੀਓ ਬੁੱਕ ਹੀ ਸੁਣਦਾ ਰਹਿੰਦਾ ਮੈਂ, ਫਰੀ ਟਾਈਮ ਮਿਲਦਾ ਤਾਂ ਮੈਂ ਬੁੱਕਸ। ਇੱਕ ਇਹ ਵੀ ਚੀਜ਼, ਇੱਕ ਮੈਂ ਕਹਿੰਦਾ ਵੀ ਹੁਣ ਸਾਰੀ ਚੀਜ਼ਾਂ ਆ ਜਾਣਗੀਆਂ ਇੱਦਾਂ ਇੱਦਾਂ ਕਰਦੇ ਕਰਦੇ ਨਾ ਯਾਰ, ਵੀ ਯਾਦ ਆਈ ਜਾਂਦੀ ਮੇਰੇ ਦਿਮਾਗ 'ਚ ਕਾਫੀ ਨੌਲੇਜ ਭਰ ਗਈ ਹੈ ਹੁਣ। ਮੈਂ ਜਦੋਂ ਆਡੀਓ ਬੁੱਕ ਸੁਣਦਾ ਰਹਿੰਦਾ, ਬੁੱਕਸ ਪੜ੍ਹਦਾ ਰਹਿੰਦਾ। ਰੀਸੈਂਟਲੀ ਮੈਂ ਸਬਕੌਂਸ਼ੀਅਸ ਮਾਈਂਡ ਦੀ ਬੁੱਕ ਪੜ੍ਹੀ ਜਾਂਦਾ ਸੀਗਾ, The Power of Subconscious Mind, and ਉਹਦੇ ਵਿੱਚ ਇੱਕ ਸੀਗੀ ਲਾਈਨ ਕਿ जो जैसा आप सोचते हो वैसा बन जाते हो। ਇਹ ਚੀਜ਼ ਮੈਂ ਓਬਜ਼ਰਵ ਕੀਤੀ ਆ ਐਂਡ ਬੈਕ ਟੈਸਟ ਕੀਤਾ। ਮਤਲਬ ਕਿ ਕਹਿਣ ਦਾ ਮਤਲਬ ਜਿੱਥੇ ਮੈਂ ਮੇਰਾ ਘਰੇ ਮੈਂ ਰਹਿੰਦਾ ਹੁੰਦਾ ਸੀ ਨਾ, ਹੁਣ ਤਾਂ ਮੈਂ ਚਲੋ ਬਾਹਰ ਆ ਗਿਆ ਸੀ। ਜਦੋਂ ਮੈਂ ਘਰੇ ਰਹਿੰਦਾ ਸੀ ਆਪਦੇ ਨਾ, ਉਹ ਸਾਡਾ ਜਿਹੜਾ ਘਰ ਦਾ ਸਿਸਟਮ ਸੀਗਾ ਵੀ ਜਿਵੇਂ ਮੇਰੇ ਮੰਮੀ ਡੈਡੀ, ਘਰ ਪਰਿਵਾਰ ਹੈ ਨਾ, ਸਾਰਾ ਇਕੱਠਾ ਰਹਿੰਦਾ, ਸਾਰਾ ਮੁਹੱਲਾ, ਆਂਢ ਗੁਆਂਢ ਵੀ ਜਿਵੇਂ ਆਪਾਂ ਕਹਿ ਦਿੰਦੇ ਹਾਂ, ਉਹ ਸੀਗਾ ਯਾਰ, ਉਹ ਜੈਨੂਅਨਲੀ ਮਤਲਬ ਵੀ ਉਹ ਥੱਲੇ ਦਬਾਉਣ ਦੀ ਇੱਕ ਵੀ ਆਪਣਾ ਰਜ਼ਿਸਟੈਂਸ ਹੁੰਦਾ ਨਾ, ਰਜ਼ਿਸਟੈਂਸ ਵੀ ਜਿਵੇਂ ਹੁਣ ਮੈਂ ਜਿੰਨੀ ਮਰਜ਼ੀ ਬਾਲ ਉੱਪਰ ਨੂੰ ਮਾਰਦਾ, ਜਿੰਨੀ ਮਰਜ਼ੀ ਖਿੱਚ ਕੇ ਮਾਰਦਾ, ਬਟ ਜਿਹੜਾ ਉੱਪਰ ਛੱਤ ਹੈਗੀ ਨਾ, ਉਸ ਤੋਂ ਉੱਤੇ ਨਹੀਂ ਜਾ ਸਕਦੀ ਹੈ ਨਾ। ਜਿੰਨੀ ਉੱਪਰ ਨੂੰ ਮੈਂ ਖਿੱਚ ਕੇ ਮਾਰੂੰਗਾ, ਉਨੀ ਉਹ ਸਪੀਡ ਦੁੱਗਣੀ ਸਪੀਡ ਨਾਲ ਥੱਲੇ ਜਾਂਦੀ ਹੁੰਦੀ ਹੈ ਨਾ। ਉਹ ਕਹਾਵਤ ਵੀ ਹੈਗੀ ਆ ਇੱਕ ਵੀ, ਮੈਨੂੰ ਯਾਦ ਨਹੀਂ, ਅਤੇ ਥੱਲੇ ਵੀ ਇੱਕ ਸਪੋਰਟ ਹੈਗੀ ਆ। ਇਹ ਸਟੋਕ ਮਾਰਕੀਟ ਦੇ ਸ਼ਬਦ ਆ, ਮੈਂ ਥੋੜ੍ਹੀ ਉਹਦੇ 'ਚ ਉਹਦੇ ਲੈਂਗੁਏਜ ਨਾਲ ਥੋੜ੍ਹੀ ਗੱਲ ਕਰਦਾ ਮੈਂ, ਸਪੋਰਟ ਰਜ਼ਿਸਟੈਂਸ ਨਾ, ਵੀ ਮੈਕਸੀਮਮ ਵੀ ਇੱਥੋਂ ਸਪੋਰਟ ਲਊਗਾ ਇਹ ਚੀਜ਼, ਇਸ ਤੋਂ ਉੱਤੇ ਨਹੀਂ ਜਾ ਸਕਦੀ। ਮਤਲਬ ਉਹ ਰਜ਼ਿਸਟੈਂਸ ਉਹਦੇ ਵਾਸਤੇ ਉਹ ਚੀਜ਼ ਕਿ ਇਸ ਤੋਂ ਉੱਪਰ ਇਹ ਚੀਜ਼ ਨਹੀਂ ਜਾ ਸਕਦੀ। ਪਰ ਵੀ ਉਹ ਜਿਹੜਾ ਆਪਣੇ ਘਰ ਦੇ ਆ, ਆਪਣਾ ਮਾਹੌਲ ਆ, ਆਂਢੀ ਗੁਆਂਢੀ, ਰਿਸ਼ਤੇਦਾਰ ਸਾਰੇ, ਮਤਲਬ ਵੀ ਜੋ ਵੀ ਸਾਰੇ ਆ ਜਾਂਦੇ ਆ ਯਾਰ, ਸਿੱਧੀ ਜਿਹੀ ਗੱਲ, ਸਾਰੇ ਆ ਜਾਂਦੇ ਅਤੇ ਉਹ ਆਪਣੇ ਤੇ ਸਟਾਰਟਿੰਗ ਦੇ ਵਿੱਚ ਹੀ ਜਦੋਂ ਆਪਾਂ ਸ਼ੁਰੂ ਹੁੰਦੇ ਹਾਂ ਪੈਦਾਇਸ਼ੀ, ਮਤਲਬ ਜਦੋਂ ਬੰਦੇ ਨੂੰ ਸਮਝ ਆਉਣ ਲੱਗ ਜਾਂਦੀ ਹੈ ਮਾੜੀ ਮੋਟੀ ਨਾ ਵੀ ਹਾਂ ਇਹ ਸਹੀ ਹੈ, ਗਲਤ ਆ, ਉਦੋਂ ਦੀ ਆਪਣੇ 'ਤੇ ਨਾ ਇੱਕ ਮੈਂਟਲ ਪ੍ਰੈਸ਼ਰ ਬਣ ਜਾਂਦਾ ਹੈਗਾ ਨਾ ਵੀ ਯਾਰ ਵੀ ਬਈ ਕੁਛ ਕਰਨਾ ਹੈ ਨਾ, ਵੀ ਸਰਕਾਰੀ ਨੌਕਰੀ ਲੈਣੀ। ਸਭ ਤੋਂ ਆਹ ਐਗਜ਼ਾਮਪਲ ਮੈਨੂੰ ਬੜੀ ਵਧੀਆ ਲੱਗਦੀ ਆ ਵੀ ਸਰਕਾਰੀ ਨੌਕਰੀ ਵਿੱਚ ਯਾਰ ਪਤਾ ਨਹੀਂ ਕੀ ਆ ਇੱਦਾਂ ਦਾ ਜਿਹੜੇ ਬੰਦੇ ਸਰਕਾਰੀ ਨੌਕਰੀ ਪਿੱਛੇ ਪਾਗਲ। ਸਰਕਾਰੀ ਨੌਕਰੀ ਇੱਕ ਜੋਬ ਹੀ ਆ ਉਹ ਵੀ ਇੱਕ ਹਿਸਾਬ ਦੀ। ਦਰਅਸਲ ਮੈਂ ਚਾਹ ਬਣਾ ਕੇ ਲੈ ਕੇ ਆਇਆ ਸੀ ਆਪਦੇ ਵਾਸਤੇ, ਠੰਡੀ ਹੋ ਜਾਣੀ ਯਾਰ, ਨਾਲ ਨਾਲ ਪੀ ਜਾਂਦਾ। ਇੱਕ ਮਿੰਟ। ਹਾਂਜੀ, ਸਰਕਾਰੀ ਨੌਕਰੀ ਯਾਰ, ਸਰਕਾਰੀ ਨੌਕਰੀ ਕੁਛ ਵੀ ਨਹੀਂ ਯਾਰ। ਹਾਂ ਠੀਕ ਆ, ਸਹੂਲਤਾਂ ਮਿਲ ਜਾਂਦੀਆਂ ਉਹਦੇ ਵਿੱਚ ਬੰਦੇ ਨੂੰ ਇੱਕ ਸਰਟਨ ਲੈਵਲ 'ਤੇ ਸੈਟਿਸਫੈਕਸ਼ਨ ਵੀ ਮਿਲ ਜਾਂਦੀ ਹੈ ਕਿ ਹਾਂ ਯਾਰ ਵੀ ਚਲੋ ਬਈ ਨੌਕਰੀ ਹੈਗੀ ਮੇਰੇ ਕੋਲ। ਬਟ ਨੌਕਰੀ ਤਾਂ ਹੁਣ ਨੌਕਰੀ ਹੁੰਦੀ ਹੈ।
ਇੱਕ ਕਹਾਵਤ ਵੀ ਹੈ ਇਹਦੀ ਵੀ, job will change your food, not change your, ਇੱਦਾਂ ਦੀ ਸੀ ਕੁਛ, ਮੈਨੂੰ ਚੰਗੀ ਤਰ੍ਹਾਂ ਯਾਦ ਨਹੀਂ ਗਾ। ਚਲੋ ਮੈਨੂੰ ਪੂਰੀਆਂ ਗੱਲਾਂ ਯਾਦ ਵੀ ਨਹੀਂ ਰਹਿੰਦੀਆਂ, ਮੈਂ ਭੁੱਲਦਾ ਬੜੀ ਛੇਤੀ ਹਾਂ ਇੱਕ ਤਾਂ। ਇੱਦਾਂ ਹੀ ਮਤਲਬ ਵੀ ਮੈਂ ਆਪਦੇ ਆਪ ਨਾਲ ਗੱਲ ਕਰ ਰਿਹਾ। ਇਹ ਹੋ ਸਕਦਾ ਵੀ ਮੈਂ ਇਹ ਜਿਹੜੀ ਵੀਡੀਓ ਬਣਾ ਰਿਹਾ, ਪੋਸਟ ਵੀ ਕਰ ਦਾਂ, ਸਟੇਟਸ ਵੀ ਲਾ ਦੇਵਾਂ, ਕੁਛ ਵੀ ਕਰ ਸਕਦਾ, ਮੇਰੀ ਮਰਜ਼ੀ ਆ, ਮੈਂ ਕੁਛ ਵੀ ਕਰਾਂ, YouTube 'ਤੇ ਪਾ ਸਕਦਾ, ਇੰਸਟਾ 'ਤੇ ਪਾ ਸਕਦਾ, ਪਰ ਹਾਲੇ ਮੇਰਾ ਕੋਈ ਪਲਾਨ ਨਹੀਂ ਹੈਗਾ ਇੱਦਾਂ ਦਾ, ਪਰ ਮੈਂ ਪਾ ਸਕਦਾ। ਮੈਂ ਫਿਰ ਭੁੱਲ ਗਿਆ ਮੈਂ ਕੀ ਗੱਲ ਕਰਦਾ, ਮੈਂ ਭੁੱਲ ਬੜੀ ਛੇਤੀ ਜਾਂਦਾ ਇੱਕ ਤਾਂ, ਕੀ ਕਰਦਾ ਮੈਂ ਮੇਰੇ। ਹਾਂ, ਮੈਂ ਸੋਚ ਰਿਹਾ ਸੀਗਾ ਬੈਠਾ ਬੈਠਾ ਹੀ ਕਿ ਯਾਰ ਸਵੇਰੇ ਮੈਂ ਜੀ ਵੀਡੀਓ ਸੋਚਦਾ ਪਿਆ ਸੀ ਸਵੇਰੇ ਕਿ ਪਾਵਰ ਆਫ ਐਕਟਿਵਲੀ ਲਿਸਨਿੰਗ, ਸਿਰਫ ਲਿਸਨਿੰਗ। ਅਤੇ ਮਤਲਬ ਵੀ ਇਹ ਮੇਰੇ ਕੋਲ ਚੱਲ ਨਹੀਂ ਰਿਹਾ ਹੈਗਾ। ਇੱਦਾਂ ਨਾ ਸੋਚਿਓ ਵੀ ਮੈਂ ਇਹਦੇ ਤੋਂ ਵੇਖ ਵੇਖ ਬੋਲੀ ਜਾਂਦਾ, ਜਸਟ ਵੈਸੇ ਹੀ ਲੱਗਿਆ ਹੋਇਆ ਸੀਗਾ। ਕਿਉਂਕਿ ਮੈਂ ਆਡੀਓ ਬੁੱਕ ਸੁਣ ਰਿਹਾ ਸੀਗਾ, ਆਡੀਓ ਬੁੱਕ ਕੱਟ ਕੇ ਮੈਂ ਵਿੱਚ ਦੀ ਵੀਡੀਓ ਬਣਾਉਣੀ ਸ਼ੁਰੂ ਕੀਤੀ। ਮੈਂ ਕਿਹਾ ਯਾਰ ਜਸਟ ਇੰਪੋਰਟੈਂਟ, ਬਾਅਦ ਵਿੱਚ ਮੈਂ ਭੁੱਲ ਜਾਣਾ ਫਿਰ ਇਹ ਚੀਜ਼। I forget this thing after some time, ਮਤਲਬ ਥੋੜ੍ਹੇ ਥੋੜ੍ਹੇ ਟਾਈਮ ਬਾਅਦ ਮੈਂ ਭੁੱਲ ਜਾਣਾ। ਮੈਂ ਚਾਹ ਬਣਾ ਰਿਹਾ ਸੀਗਾ ਅਤੇ ਮੈਂ ਆਡੀਓ ਬੁੱਕ ਸੁਣ ਰਿਹਾ ਸੀ ਨਾਲ, ਫਿਰ ਮੈਂ ਕਿਹਾ ਯਾਰ ਇੱਕ ਵੀਡੀਓ ਬਣਾ ਹੀ ਦਿੰਦੇ ਹਾਂ, ਚੱਲ ਨਾ ਆਪਦੇ ਆਪ ਦੇ ਕੀ ਆਪਾਂ। ਇਹ ਕੰਟੈਂਟ ਕ੍ਰੀਏਸ਼ਨ ਅੱਜ ਦੇ ਜ਼ਮਾਨੇ ਦੇ ਵਿੱਚ ਬਹੁਤ ਜ਼ਰੂਰੀ ਹੈ ਮੇਰੇ ਹਿਸਾਬ ਨਾਲ, ਆਪਣੀ social presence and not all platforms but ਥੋੜ੍ਹੇ ਬਹੁਤੇ ਪਲੇਟਫਾਰਮਸ 'ਤੇ ਹੋਣੀ ਚਾਹੀਦੀ ਹੈ ਬੰਦੇ ਦੀ ਸੋਸ਼ਲ ਪ੍ਰੈਜ਼ੈਂਸ, ਲਾਈਕ ਇੰਸਟਾਗ੍ਰਾਮ, ਟਿਕਟੋਕ ਵੀ ਆਪਣੇ ਉੱਥੇ ਇੰਡੀਆ ਸ਼ਾਇਦ ਨਹੀਂ ਚੱਲਦਾ, ਟਿਕਟੋਕ ਇੰਡੀਆ 'ਚ ਨਹੀਂ ਚੱਲਦਾ, ਬਟ ਆਫ ਕੋਰਸ ਯਾਰ many tools today's world, all are distracted from social media. You not become a consumer from social media, you become a creator. That's absolutely right for you and your family. Don't consume wrong content. Yes, that's how I learn today. I learn every day. I will share you something. One second. That is my diary special to 2024. That's I journal every day. Yeah? Okay. That's ਨਹੀਂ, ਸੌਰੀ, ਥੋੜ੍ਹੀ ਇੰਗਲਿਸ਼ ਵੀ ਕਮਜ਼ੋਰ ਆ ਮੇਰੀ ਨਾ, ਵੀ ਆਪਣੀ ਇੰਨੀ ਇੰਗਲਿਸ਼ ਜ਼ਿਆਦਾ ਨਹੀਂ ਹੈਗੀ, ਬਟ ਮੈਂ ਟਰਾਈ ਕਰਦਾ ਨਾ ਬੋਲਣ ਦਾ, because ਜੇ ਆਪਾਂ ਇਹ ਬੋਲਾਂਗੇ ਤਾਂ ਫਿਰ ਹੀ ਹੋਣੀ ਕੋਈ ਵੀ ਚੀਜ਼ ਹੈ ਨਾ।
ਨੋ ਡਾਊਟ, ਆਪਣੇ ਉੱਥੇ ਇੰਗਲਿਸ਼ ਨੂੰ ਮਤਲਬ ਵੀ ਬਾਹਲਾ ਮਹੱਤਵ ਦਿੱਤਾ ਜਾਂਦਾ ਨਾ। ਇੰਗਲਿਸ਼ ਜੇ ਬੰਦੇ ਨੂੰ ਆਉਂਦੀ ਹੈ ਬੋਲਣੀ ਤਾਂ ਇਹਦਾ ਮਤਲਬ ਵੀ you are not a normal person in city and of course village ਤੋਂ, ਮਤਲਬ ਪਿੰਡਾਂ ਦੇ ਵਿੱਚ ਤਾਂ ਬਿਲਕੁਲ ਹੀ ਬਹੁਤ ਜ਼ਿਆਦਾ ਐਡਵਾਂਸ ਹੋ ਜਾਂਦੀ ਹੈ ਚੀਜ਼ ਨਾ, ਵੀ ਪਿੰਡਾਂ 'ਚ ਆਪਾਂ ਜਦੋਂ ਇੰਗਲਿਸ਼ ਬੋਲਣ ਲੱਗ ਜਾਂਗੇ। ਪਹਿਲੀ ਗੱਲ ਤਾਂ ਮੈਂ ਇੱਦਾਂ ਨਹੀਂ, ਇੱਦਾਂ ਕਰਨਾ ਨਹੀਂ ਚਾਹੀਦਾ ਆਪਾਂ ਨੂੰ। ਮੈਨੂੰ ਹੁਣ ਜੇ ਮੈਨੂੰ ਇੰਗਲਿਸ਼ ਆਉਂਦੀ ਵੀ ਆ, ਹਾਲਾਂਕਿ ਮੈਨੂੰ ਪਹਿਲਾਂ ਵੀ ਆਉਂਦੀ ਸੀ ਇੰਗਲਿਸ਼, ਬਟ ਮੈਂ ਟਰਾਈ ਨਹੀਂ ਕਰਦਾ ਸੀ ਬੋਲਣ ਦੀ, ਕਿਉਂਕਿ ਯਾਰ ਆਪਣੇ ਹੈਗੇ ਪੇਂਡੂ ਬੰਦੇ ਆ ਸਾਰੇ, ਹੈ ਨਾ। ਆਪਾਂ ਇੰਗਲਿਸ਼ ਬੋਲ ਕੇ ਆਪਾਂ ਆਪ ਦੇ ਆਪ ਦੇ ਵਿੱਚ ਨਾ ਉਹ ਈਗੋ ਬਿਲਡ ਹੋ ਜਾਂਦੀ ਹੈ ਫਿਰ, ਹੈ ਨਾ, ਵੀ ਮੈਨੂੰ ਇੰਗਲਿਸ਼, ਇਹਨੂੰ ਇੰਗਲਿਸ਼ ਆਉਂਦੀ ਹੈ, ਮੈਂ ਤਾਂ ਸਾਹਮਣੇ ਇੰਗਲਿਸ਼ ਬੋਲੂੰਗਾ, ਉਹ ਕੂਲ ਜਿਵੇਂ ਨਾ ਸਿਗਰਟਾਂ ਪੀਂਦੇ ਕਈ ਬੰਦੇ ਕੂਲ ਬਣਨ ਵਾਸਤੇ ਨਾ, ਅਤੇ ਕਈ ਬੰਦੇ ਇੱਦਾਂ ਹੀ ਹਵਾ ਕਰਦੇ, ਹਵਾਬਾਜੀ ਆ ਜਾਂਦੀ ਹੈ ਫਿਰ ਨਾ ਯਾਰ। ਹਵਾਬਾਜੀ ਆਪਾਂ ਲੈ ਆਵਾਂਗੇ, ਈਗੋ ਆ ਜਾਣੀ, ਗੁੱਸਾ ਆ ਜਾਣਾ। ਪਰ ਉਹ ਚੀਜ਼ਾਂ ਮੈਨੂੰ ਚੰਗੀਆਂ ਨਹੀਂ ਲੱਗਦੀਆਂ। Ego is very dangerous thing, because ego ਆ ਗਈ ਤਾਂ ਫਿਰ ਮੈਂ ਤਾਂ ਭੋਲੇਨਾਥ ਜੀ ਦਾ ਭਗਤ ਨਹੀਂ, ਹੈ ਨਾ, ਸਿੱਧੀ ਸਿੱਧੀ ਗੱਲ। ਅਤੇ ਈਗੋ ਆਪਾਂ ਤੋਂ ਦੂਰ ਹੀ ਰੱਖੀ ਦੀ ਆ ਆਪਾਂ ਨਾ ਈਗੋ। ਮਤਲਬ ਵੀ ਈਗੋ ਫੇਥ ਚਾਹੀਦਾ ਬੰਦੇ ਨੂੰ, ਈਗੋ ਨਹੀਂ ਚਾਹੀਦੀ। ਮਤਲਬ ਹਰੇਕ ਚੀਜ਼ ਵਾਸਤੇ ਗ੍ਰੇਟਫੁਲ ਹੋਣਾ ਚਾਹੀਦਾ। ਜਿਵੇਂ ਮੈਂ ਹੁਣ ਸਵੇਰੇ ਉੱਠਦਾ ਤਾਂ ਮੈਂ ਕਹਿੰਦਾ ਵੀ I'm really grateful, I am so happy and grateful, I am thankful everybody who helped me in life, my life, and I am grateful for everything I have. I have a lot of money. Absolutely, I have a lot of money. And I have a good relations with my colleagues and all my friends. ਹਾਂ, ਹੋ ਸਕਦਾ ਕਿਸੇ ਨੂੰ ਇੰਗਲਿਸ਼ ਸਮਝ ਨਾ ਲੱਗੇ ਭਰਾ ਮੇਰੀ। ਹੁਣ ਮੈਂ ਥੋੜ੍ਹਾ ਜਿਹਾ ਮਾਹੌਲ ਚੇਂਜ ਹੋ ਗਿਆ ਕਰਕੇ ਅਤੇ ਥੋੜ੍ਹੀ ਇੰਗਲਿਸ਼ ਵੀ ਆਟੋਮੈਟਿਕ ਹੀ ਬੋਲਣ ਲੱਗ ਪਿਆ ਮੈਂ। ਪਹਿਲਾਂ ਮੈਂ ਇੰਗਲਿਸ਼ ਇੱਦਾਂ ਇੱਦਾਂ ਬੋਲਦਾ ਨਹੀਂ ਸੀਗਾ, ਜਿੱਦਾਂ ਜਿੱਦਾਂ ਮਾਹੌਲ ਚੇਂਜ ਹੁੰਦਾ। ਮੈਂ ਤੁਹਾਨੂੰ ਉਹੀ ਗੱਲ ਕਰਦਾ ਸੀਗਾ ਵੀ it's really depends on your circle. ਤੁਹਾਡਾ ਸਰਕਲ ਚੰਗਾ, ਤੁਸੀਂ ਆਪੇ ਚੰਗੇ ਹੋ। ਓਕੇ ਆ, ਗੁੱਡ ਨਾਈਟ ਆ, ਟਾਈਮ ਬਹੁਤ ਹੋ ਗਿਆ, ਠੀਕ ਹੈ, ਓਕੇ। ਜੇ ਤੁਹਾਨੂੰ ਵੀਡੀਓ ਸਹੀ ਨਾ ਲੱਗੀ ਹੋਵੇ ਤਾਂ ਮੈਂ ਉਹਦੇ 'ਚ ਕੁਛ ਨਹੀਂ ਕਰ ਸਕਦਾ, because this video is I am not making for impressing you. That's only record my vibes and this is important for me and not for you, ਠੀਕ ਹੈ, ਓਕੇ। ਜਿਵੇਂ ਤੁਸੀਂ ਸਮਝਣਾ ਤੁਸੀਂ ਸਮਝ ਸਕਦੇ, ਜਿਵੇਂ ਤੁਸੀਂ ਸੋਚਣਾ ਤੁਸੀਂ ਸੋਚ ਸਕਦੇ ਹੋ। ਬੜਾ ਸੋਚਣ ਤੋਂ ਵੀ ਯਾਦ ਆਇਆ ਕਿ ਤੁਸੀਂ ਵਧੀਆ ਸੋਚੋ, ਚੰਗਾ ਸੋਚੋਗੇ, ਤੁਸੀਂ ਚੰਗੇ ਬਣੋਗੇ, because ਸੋਚ ਸਾਰਾ ਕੁਝ ਡਿਪੈਂਡ ਕਰਦਾ। Okay, have a nice day.